ਪਾਈ ਫਿਰਦੇ ਪਏ।
ਤੂੰ ਗੱਡੀ 'ਚ ਬਹਿ ਜਾ।
ਉਹ
ਹੈਪੀ ਆਈ, ਏਸੀ ਲਾ ਲਓ।
ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸਰਦਾਰ ਬਾਬਾ ਚੈਨ ਸਿੰਘ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸ਼੍ਰੋਮਣੀ ਅਕਾਲੀ ਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ।
ਨਾਅਰਿਆਂ 'ਚ ਜਾਨ ਹੈ ਨਹੀਂ ਗੀ ਜਾਨ, ਜਾਨ ਪਾਈਏ ਥੋੜੀ ਕੁ। ਸ਼੍ਰੋਮਣੀ ਅਕਾਲੀ ਦਲ।
ਬਹੁਤ ਹੀ ਸਤਿਕਾਰਯੋਗ ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਸਾਡੇ ਦਰਮਿਆਨ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਅੱਜ ਇੱਥੇ ਬਾਬਾ ਚੈਨ ਸਿੰਘ ਜੀ ਡੋਗਰ ਮਹੇਸ਼ ਹੋਣਾਂ ਦੇ ਗ੍ਰਹਿ ਦੇ ਵਿਖੇ।
ਪਿਛਲੇ ਤਕਰੀਬਨ ਡੇਢ ਮਹੀਨੇ ਤੋਂ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੜ੍ਹਾਂ ਕਰਕੇ ਹੋਇਆ ਹੈ। ਮੈਂ ਤਕਰੀਬਨ ਹਰ ਉਸ ਇਲਾਕੇ 'ਚ ਗਿਆ ਜਿੱਥੇ ਨੁਕਸਾਨ ਹੋਇਆ, ਘਰਾਂ ਦੇ ਘਰ ਰੁੜ੍ਹ ਗਏ, ਖੇਤ ਤਬਾਹ ਹੋ ਗਏ, ਪਸ਼ੂ ਮਰ ਗਏ। ਮੈਂ ਜਿਹੜੀਆਂ ਦੋ ਤਿੰਨ ਗੱਲਾਂ ਦੇਖੀਆਂ, ਦੋ ਤਿੰਨ ਗੱਲਾਂ ਮੈਂ ਜਿਹੜੀਆਂ ਦੇਖੀਆਂ, ਇੱਕ ਤਾਂ ਆਹ ਬਚਾਅ ਹੋ ਸਕਦਾ ਸੀ। ਆਹ ਨਲਾਇਕੀ ਸਰਕਾਰ ਦੀ ਕਰਕੇ ਆ ਹੜ੍ਹ ਆਏ ਹੈ। ਆ ਜਿਹੜੇ ਡੈਮ ਹੈ, ਰਣਜੀਤ ਸਾਗਰ ਡੈਮ, ਮਾਧੋਪੁਰ ਡੈਮ ਤੇ ਜਿਵੇਂ ਭਾਖੜਾ ਡੈਮ, ਆ ਇੱਕ ਆਪਣੇ ਕੋਲੇ ਚੀਜ਼ਾਂ ਹੈ ਜਿਹਦੇ ਨਾਲ ਪਾਣੀ ਜਿੰਨਾ ਮਰਜ਼ੀ ਆਪਾਂ ਰੋਕ ਲਈਏ, ਜਿੰਨਾ ਮਰਜ਼ੀ ਜਦੋਂ ਸਹੀ ਹੋਏ ਛੱਡ ਦਈਏ। ਜਦੋਂ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ ਸੀ ਤੇ ਮੈਂ ਡਿਪਟੀ ਹੁੰਦਾ ਸੀ, ਸਾਨੂੰ ਹਰ ਘੰਟੇ ਦੀ ਰਿਪੋਰਟ ਆਉਂਦੀ ਸੀ ਕਿ ਹੁਣ ਪਾਣੀ ਲੈਵਲ ਇੱਥੇ ਹੈ, ਇੰਨਾ ਮੀਂਹ ਪੈਣਾ ਹੈ, ਕਿ ਇੰਨਾ ਛੱਡ ਦਈਏ ਜਾਂ ਨਾ ਛੱਡੀਏ। ਅਸੀਂ ਪਹਿਲੇ ਹੀ ਛੱਡਣ ਲੱਗ ਜਾਂਦੇ ਸੀ, ਪਰ ਇਹਨਾਂ ਨੇ ਕੀ ਕੀਤਾ, ਤੁਸੀਂ ਹੈਰਾਨ ਰਹਿ ਜਾਓਗੇ। ਪਾਣੀ ਆਉਂਦਾ ਗਿਆ, ਇਹਨਾਂ ਨੇ ਇੱਕ ਬੂੰਦ ਨਹੀਂ ਛੱਡੀ। ਜਦੋਂ ਪਾਣੀ ਜਮਾਂ ਸਿਰ ਤੇ ਚੜ੍ਹ ਗਿਆ, ਇੱਕ ਦਿਨ 'ਚ 2.5 ਲੱਖ ਕਿਊਸਿਕ ਛੱਡਤਾ।
ਦੂਜੇ ਦਿਨ ਫਿਰ ਤੋਂ 2.5-3 ਲੱਖ ਛੱਡਤਾ, ਤੀਜੇ ਦਿਨ 2.5-3 ਲੱਖ ਹੋਰ ਛੱਡਤਾ, ਸਾਰੇ ਗੇਟ ਖੋਲ੍ਹਤੇ। ਆ ਜਿਹੜਾ ਆਪਣਾ ਦਰਿਆ ਥੱਲੇ, ਇਹਦੀ ਕਪੈਸਿਟੀ ਕੱਲੀ ਲੱਖ ਕਿਊਸਕ ਹੈ ਤੇ 2.5 ਲੱਖ ਤੇ 2.5 ਲੱਖ ਤੇ 3 ਲੱਖ, ਦੇਖੋ ਫਿਰ ਹੜ੍ਹ ਹੀ ਆਉਣੇ ਸੀ। ਤੇ 20 ਦਿਨ ਪਹਿਲੇ ਲਗਾਤਾਰ ਇੱਕ ਬੂੰਦ ਨਹੀਂ ਛੱਡੀ। ਐਡੇ ਨਲਾਇਕ ਹੈ, ਇੰਨੀ ਢੀਠ ਹੈ। ਚਲੋ ਪਾਣੀ ਹੜ੍ਹ ਆ ਗਏ, ਘੱਟ ਤੋਂ ਘੱਟ ਹੁਣ ਤਾਂ ਆ ਕੇ ਤੁਸੀਂ ਬੰਨ੍ਹ ਟੁੱਟੇ ਆ, ਮਦਦ ਕਰੋ, ਜੇਸੀਬੀਆਂ ਲਿਆਓ, ਫੋਕ ਲਿਫਟਾਂ ਲਿਆਓ, ਡੀਜ਼ਲ ਪਾ ਕੇ ਟਰੈਕਟਰ ਲਿਆ ਕੇ ਬੰਨ੍ਹ ਤਾਂ ਬੰਨ੍ਹ ਲਓ।
ਨਾ। ਉਹਨਾਂ ਨੇ ਵੇਖਣਾ ਤੁਹਾਨੂੰ। ਪਿਛਾਂਹ ਹੋ ਮਾੜੇ ਮਾੜੇ।
ਤੁਸੀਂ ਹੈਰਾਨ ਰਹਿ ਜਾਓਗੇ, ਜਿੰਨਾ ਵੀ ਨੁਕਸਾਨ ਹੋਣ ਤੋਂ ਰੁਕਿਆ, ਉਹ ਲੋਕਾਂ ਨੇ ਆਪ ਕੀਤਾ, ਆਪਣੇ ਕੋਲੋਂ 100-100 ਰੁਪਇਆ ਪਾ ਕੇ, ਹਜ਼ਾਰ ਹਜ਼ਾਰ ਕਿੱਲਾ ਮਗਰ ਲਾ ਕੇ, ਪਰ ਇਹ ਸਰਕਾਰ ਨੇ ਕੁਛ ਨਹੀਂ ਕੀਤਾ। ਉਹ ਸਿਆਣੇ ਕਹਿੰਦੇ ਹੁੰਦੇ ਨਾ, ਆਪਣੇ ਆਪਣੇ ਹੀ ਹੁੰਦੇ। ਆਪਾਂ ਬਗਾਨਿਆਂ ਨੂੰ ਸੂਬਾ ਦੇ ਦਿੱਤਾ। ਅੱਜ ਦੇਖੋ ਤਬਾਹੀ ਕਿੰਨੀ ਹੋਈ ਹੈ। ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ, ਤੁਹਾਡੇ ਦਾਦਿਆਂ ਦੀ ਪਾਰਟੀ ਹੈ। ਤੁਹਾਡੇ ਬਜ਼ੁਰਗਾਂ ਦੀ ਗੱਲਾਂ ਸੁਣੋ, ਉਹ ਕੀ ਕਹਿੰਦੇ ਹੁੰਦੇ ਸੀ? ਉਹ ਮਰ ਜਾਂਦੇ ਸੀ ਪਰ ਅਕਾਲੀ ਦਲ ਨੂੰ ਨਹੀਂ ਛੱਡਦੇ ਸੀ। ਤੱਕੜੀ ਚੋਣ ਨਿਸ਼ਾਨ ਤੋਂ ਬਗੈਰ ਸੋਚਦੇ ਵੀ ਨਹੀਂ ਹੁੰਦੇ ਸੀ। ਅੱਜ ਕੱਲ੍ਹ ਆਪ ਨਵੀਂ ਪੀੜ੍ਹੀ ਆ ਗਈ ਹੈ। ਅੱਜ ਕੱਲ੍ਹ ਦੇ ਲੋਕ ਦੋ ਗਨਮੈਨ ਦੇ ਦਿਓ, ਦੂਜਾ ਝੰਡਾ ਚੱਕ ਲੈਂਦੇ ਆ। ਕਿਸੇ ਛੋਟੀ ਜਿਹੀ ਚੀਜ਼ ਦੀ ਪ੍ਰਧਾਨਗੀ ਦੇ ਦਿਓ, ਆਪਣੀ ਮਾਂ ਪਾਰਟੀ ਨੂੰ ਛੱਡ ਦਿੰਦੇ ਆ। ਤੁਸੀਂ ਦੇਖੋ ਕਿੱਡਾ ਵੱਡਾ ਨੁਕਸਾਨ ਹੋਇਆ ਆਪਣਾ। ਆ 10 ਸਾਲ ਤਬਾਹ ਹੋ ਗਏ ਆਪਾਂ। ਪਹਿਲੇ ਕੈਪਟਨ ਅਮਰਿੰਦਰ ਸਿੰਘ ਨੇ ਝੂਠੀ ਸਹੁੰ ਖਾ ਕੇ 5 ਸਾਲ ਲੈ ਲਏ, ਡੱਕਾ ਨਹੀਂ ਤੋੜਿਆ। ਹੁਣ ਝਾੜੂ ਵਾਲੇ ਆ ਗਏ, ਇਹਨਾਂ ਨੇ ਤਬਾਹੀ ਲਿਆਂਦੀ। 10 ਸਾਲ ਜ਼ਿੰਦਗੀ ਦੇ ਖਰਾਬ ਹੋ ਗਏ ਤੁਹਾਡੇ। ਵੱਡੇ ਬਾਦਲ ਸਾਹਿਬ ਹੁੰਦੇ ਸੀ ਮੁੱਖ ਮੰਤਰੀ, ਉਹ ਲੋਕਾਂ ਦੇ ਮੁੱਖ ਮੰਤਰੀ ਸੀ, ਤੁਹਾਡੇ ਵਿੱਚ ਰਹਿੰਦੇ ਸੀ। ਆ ਜਿੰਨੇ ਵੀ ਬੰਨ੍ਹ ਬਣਾਏ ਆ, ਉਹਨਾਂ ਨੇ ਬਣਾਏ ਆ। ਜਿਹੜੀਆਂ ਸੜਕਾਂ ਬਣਾਈਆਂ, ਉਹਨਾਂ ਨੇ ਬਣਾਈਆਂ। ਆ ਰਣਜੀਤ ਸਾਗਰ ਡੈਮ ਉਹਨਾਂ ਨੇ ਬਣਾਇਆ। ਤੁਸੀਂ ਪੰਜਾਬ ਦੇਖ ਲਓ, ਜੋ ਚੀਜ਼ ਵੀ ਬਣੀ ਹੈ, ਭਾਵੇਂ ਥਰਮਲ ਪਲਾਂਟ ਹੈ, ਭਾਵੇਂ ਸੜਕ ਹੈ, ਕੱਲੇ ਉਸ ਪਾਰਟੀ ਨੇ ਤੇ ਉਸ ਅਕਾਲੀ ਦਲ ਨੇ ਬਣਾਇਆ ਹੈ। ਆ ਤੁਹਾਡੇ ਬੰਬੀਆਂ, ਤੁਸੀਂ ਟਿਊਬਵੈੱਲ ਲਈ ਬੈਠੇ ਹੋ, ਬਜ਼ੁਰਗਾਂ ਨੂੰ ਪੁੱਛੋ ਕਿਹੜੀ ਸਰਕਾਰ ਸੀ ਜਦੋਂ ਤੁਹਾਨੂੰ ਬੰਬੀਆਂ ਦੇ ਕਨੈਕਸ਼ਨ ਮਿਲੇ? ਬਜ਼ੁਰਗ ਕਹਿਣਗੇ ਅਕਾਲੀ ਦਲ ਦੀ ਸੀ। ਪਹਿਲੇ ਬਿੱਲ ਨਹੀਂ ਦਿੱਤੇ ਜਾਂਦੇ ਸੀ ਬੰਬੀਆਂ ਦੇ, ਬਾਪੂ ਬਾਦਲ ਨੇ ਆ ਕੇ ਮਾਫ ਕੀਤੇ। ਗਰੀਬ ਨੂੰ ਆਟਾ, ਦਾਲ, ਸ਼ਗਨ, ਪੈਨਸ਼ਨ, ਸਾਰੀਆਂ ਸਕੀਮਾਂ, ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਣਾ, ਮੁੱਖ ਮੰਤਰੀ ਤੀਰਥ ਯਾਤਰਾ, ਲੜਕੀਆਂ ਨੂੰ ਸਕੂਲ 'ਚ ਪੜ੍ਹਨ ਵਾਸਤੇ, ਐਸਸੀ ਪਰਿਵਾਰਾਂ, ਗਰੀਬ ਪਰਿਵਾਰਾਂ ਨੂੰ ਸਾਈਕਲ ਦੇਣੇ, ਸਾਰੀਆਂ ਚੀਜ਼ਾਂ ਹੀ ਅਕਾਲੀ ਦਲ ਦੀਆਂ, ਜਿਹੜੀਆਂ ਸਾਰੀਆਂ ਬੰਦ ਹੈ।
ਉਦੋਂ ਖੁੱਲੇ ਗੱਫੇ ਸੀ, ਹਰ ਰੋਜ਼ ਕੋਈ ਨਾ ਕੋਈ ਨਵੀਂ ਚੀਜ਼ ਆਉਂਦੀ ਸੀ, ਕਰਦੇ ਸੀ, ਡਿਵੈਲਪਮੈਂਟ ਕਰਦੇ ਸੀ। ਡਿਵੈਲਪਮੈਂਟ ਦੀ ਤਾਂ ਚੀਜ਼ ਹੀ ਛੱਡ ਦਿਓ, 10 ਸਾਲ 'ਚ ਸਾਰਾ ਕੁਝ ਹੀ ਰੁਕ ਗਿਆ, ਕਿਉਂਕਿ ਬਾਹਰਲਿਆਂ ਨੂੰ ਦੇਤੀ ਰਾਜ। ਜਿੰਨੀਆਂ ਨੈਸ਼ਨਲ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਬੀਜੇਪੀ ਹੈ, ਭਾਵੇਂ ਝਾੜੂ ਵਾਲੇ ਹੈ, ਕੋਈ ਵੀ ਨੈਸ਼ਨਲ ਪਾਰਟੀ, ਉਹਨਾਂ ਦੇ ਦਿਲ 'ਚ ਦਰਦ ਨਹੀਂ ਹੈ। ਸਾਡੇ ਅਕਾਲੀ ਦਲ ਵਾਸਤੇ ਸਾਡਾ ਘਰ ਹੈ, ਉਹ ਨੈਸ਼ਨਲ ਪਾਰਟੀਆਂ ਵਾਸਤੇ ਪੰਜਾਬ ਕੱਲਾ ਗੈਸਟ ਹਾਊਸ ਹੈ। ਸੈਰ ਕਰਨ ਆਉਂਦੇ ਆ, ਜੇ 5 ਸਾਲ ਤੁਸੀਂ ਰੱਖ ਲਿਆ ਉਹਨਾਂ ਨੂੰ, ਰਹਿ ਪੈਣਗੇ, ਉਹਦੇ ਬਾਅਦ ਸਮਾਨ ਚੱਕ ਕੇ ਚਲੇ ਜਾਣਗੇ। ਅਸੀਂ ਤਾਂ ਜਿਉਣਾ ਮਰਨਾ ਇੱਥੇ ਹੈ। ਜੇ ਅਕਾਲੀ ਦਲ ਅੱਜ ਖੜਾ, ਹੜ੍ਹ ਵਿੱਚ ਤੁਹਾਡੇ ਨਾਲ ਖੜਾ ਹੈ, ਕੋਈ ਅਹਿਸਾਨ ਨਹੀਂ ਕਰ ਰਿਹਾ, ਆਪਣੇ ਪਰਿਵਾਰ ਨੂੰ ਬਚਾ ਰਿਹਾ ਹੈ। ਮੈਂ ਤਾਂ ਆਪਣੇ ਸਾਰੇ ਵਰਕਰਾਂ ਨੂੰ ਕਿਹਾ, ਸਾਰੇ ਕੰਮ ਛੱਡ ਦਿਓ, ਸਾਰੇ ਲੱਗ ਜਾਓ ਸੇਵਾ ਕਰਨ। ਜਿੱਥੇ ਜਿੱਥੇ ਜਿਸ ਚੀਜ਼ ਦੀ ਲੋੜ ਹੈ, ਡੀਜ਼ਲ ਦੀ ਲੋੜ ਹੈ, ਅਸੀਂ ਪਹੁੰਚਾਵਾਂਗੇ, ਟਰੈਕਟਰਾਂ ਦੀ ਲੋੜ ਹੈ, ਅਸੀਂ ਦੇਵਾਂਗੇ, ਫੋਕਲਿਫਟਾਂ ਦੀ ਲੋੜ ਹੈ, ਅਸੀਂ ਭੇਜੇ। ਹੁਣ ਚਾਰੇ ਦੀ ਲੋੜ ਸੀ ਪਸ਼ੂਆਂ ਵਾਸਤੇ, 500 ਟਰੱਕ ਦਾ ਇੰਤਜ਼ਾਮ ਕੀਤਾ, ਅੱਜ ਅਸੀਂ ਵੰਡਣੇ ਸ਼ੁਰੂ ਹੋ ਗਏ ਹੈ। ਮੈਂ ਇਹਨਾਂ ਨੂੰ ਆਹ ਵੀ ਕਿਹਾ, ਜਿੰਨਾ ਬੀ ਲੱਗੂਗਾ, ਉਹ ਬੀ ਵੀ ਅਸੀਂ ਦੇਵਾਂਗੇ। ਬਹੁਤ ਗਰੀਬ ਪਰਿਵਾਰ ਹੈ ਜਿਹੜੇ ਦਿਹਾੜੀ ਜਾਂਦੇ ਸੀ, ਵਿਚਾਰਿਆਂ ਹੁਣ ਦਿਹਾੜੀ ਨਹੀਂ ਜਾ ਸਕਦੇ, ਜਿਹੜੇ ਖੇਤਾਂ 'ਚ ਕੰਮ ਕਰਦੇ ਸੀ, ਜਾ ਨਹੀਂ ਸਕਦੇ, ਉਹਨਾਂ ਵਾਸਤੇ 50,000 ਪਰਿਵਾਰ ਅਸੀਂ ਗਿਣੇ ਆ, ਉਹਨਾਂ ਨੂੰ ਕਣਕ ਵੀ ਸ਼੍ਰੋਮਣੀ ਅਕਾਲੀ ਦਲ ਦਊਗਾ। ਅਸੀਂ ਇਹਨਾਂ ਨੂੰ ਫੌਗਿੰਗ ਮਸ਼ੀਨਾਂ ਵੀ ਭੇਜੀਆਂ, ਜਿਹੜੀਆਂ ਪਿੰਡਾਂ ਜਿੱਥੇ ਹੜ੍ਹ ਆਏ, ਮਸ਼ੀਨਾਂ ਨਾਲ ਉੱਥੇ ਬਿਮਾਰੀ ਰੋਕਣ ਵਾਸਤੇ ਅਸੀਂ ਮੁੰਡਿਆਂ ਨੂੰ ਡਿਊਟੀ ਲਾਤੀ ਹੈ। ਹਰ ਪਿੰਡ ਦੇ ਇੱਕ ਮਹੀਨਾ ਹਰ ਰੋਜ਼ ਡੀਫੌਗਿੰਗ ਕਰਿਆ ਕਰਨਗੇ ਬਿਮਾਰੀਆਂ ਮਾਰਨ ਵਾਸਤੇ। 5 ਤਰੀਕ ਦੇ ਬਾਅਦ 112 ਟੀਮਾਂ ਡਾਕਟਰਾਂ ਦੀਆਂ ਬਣਾਈਆਂ, ਉਹ ਸਾਰੇ ਇਲਾਕਿਆਂ ਜਾਣਗੀਆਂ ਜਿੱਥੇ ਤੇ ਹੜ੍ਹ ਆਏ ਆ, ਉੱਥੇ ਸਾਰਾ ਇਲਾਜ ਮੁਫਤ ਹੋਊਗਾ, ਦਵਾਈਆਂ ਮੁਫਤ ਹੋਣਗੀਆਂ। ਪਸ਼ੂਆਂ ਦੇ ਵੀ ਡਾਕਟਰ ਮੈਂ ਬੁਲਾਏ ਆ। ਦੇਖੋ, ਮੈਂ ਇੱਕੋ ਇੱਕ ਗੱਲ ਕਰਨਾ ਚਾਹੁੰਦਾ, 10 ਸਾਲ ਖਰਾਬ ਕਰ ਲਏ, ਹੁਣ ਨਾ ਕਰਿਓ। ਹੁਣ ਕਿਸੇ ਦੇ ਗੱਲਾਂ 'ਚ ਨਹੀਂ ਆਉਣਾ। ਬਹੁਤ ਲੋਕ ਸੈਂਟਰ ਦੀ ਸਰਕਾਰਾਂ ਤਾਕਤਾਂ ਲੱਗੀਆਂ, ਤੁਹਾਡੇ ਸਾਹਮਣੇ ਐਜ ਏ ਸਿੱਖ ਪੇਸ਼ ਕਰਨਗੇ, ਤੁਸੀਂ ਸਮਝੋਗੇ ਏਡਾ ਵੱਡਾ ਸਿੱਖ ਹੈ, ਪਰ ਉਹ ਸਿੱਖ ਨਹੀਂ, ਉਹ ਪਿੱਛੇ ਏਜੰਸੀਆਂ ਦਾ ਬੰਦਾ ਹੈ ਜਿਹੜਾ ਤੁਹਾਡੀ ਪਾਰਟੀ ਨੂੰ ਖਤਮ ਕਰਨ ਵਾਸਤੇ ਆਊਗਾ। ਹੁਣ ਬਚ ਕੇ ਰਹੋ, ਜੇ ਗਲਤੀ ਕਰ ਲਈ, ਉਹਦੀ ਸ਼ਕਲ ਦੇਖ ਕੇ ਤੁਸੀਂ ਫਿਰ ਤੋਂ ਚੱਲ ਪਏ ਤੇ ਫਿਰ ਦੇਖੋ ਐਡਾ ਨੁਕਸਾਨ ਹੋ ਜਾਣਾ ਹੈ, ਕੌਮ ਦਾ ਕੁਝ ਰਹਿਣਾ ਨਹੀਂ। ਤੁਹਾਨੂੰ ਇੰਨਾ ਕਮਜ਼ੋਰ ਤੁਸੀਂ ਆਪਣੀ ਪਾਰਟੀ ਅਕਾਲੀ ਦਲ ਨੂੰ ਕਰ ਲਿਆ ਕਿ ਹੁਣ ਸੈਂਟਰ ਦੀ ਪਾਰਟੀਆਂ ਨੇ ਤੁਹਾਡੇ ਗੁਰੂ ਘਰਾਂ ਤੇ ਵੀ ਕਬਜ਼ਾ ਕਰ ਲਿਆ।
ਅੱਜ ਦੀ ਤਰੀਕ ਤੱਕ ਹਜ਼ੂਰ ਸਾਹਿਬ ਦੀ ਮੈਨੇਜਮੈਂਟ ਦਾ ਕੰਟਰੋਲ ਸੈਂਟਰ ਦੀ ਪਾਰਟੀ ਕੋਲੇ ਹੈ, ਜਿਹੜਾ ਤੁਹਾਡੇ ਪੰਥ ਕੋਲੇ ਹੁੰਦਾ ਸੀ। ਤਖਤ ਪਟਨਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਉਹਨਾਂ ਕਬਜ਼ੇ ਹੋ ਗਈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨੇ ਕਬਜ਼ਾ ਕਰ ਲਈ, ਐਸਜੀਪੀਸੀ ਤੋੜ ਦਿੱਤੀ, ਹਰਿਆਣਾ ਅਲੱਗ ਬਣਾ ਕੇ ਉਹਨਾਂ ਨੇ ਕਬਜ਼ਾ ਕਰ ਲਿਆ। ਹੁਣ ਐਸਜੀਪੀਸੀ ਤੇ ਵੀ ਲੱਗੇ ਸੀ, ਪਰ ਅਸੀਂ ਬੜਾ ਲੜ ਲੜ ਕੇ ਉਹਨਾਂ ਨੂੰ ਭਜਾਇਆ। ਦੇਖੋ, ਇੱਥੋਂ ਤੱਕ ਹਾਲਾਤ ਬਣਾ ਦੀ ਆਪਣੀ। ਕਿਉਂ ਬਣੀ ਹੈ? ਕਿਉਂਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰਤਾ। ਅਕਾਲੀ ਦਲ ਇੱਕ ਫੌਜ ਹੈ, ਕੌਮ ਦੀ ਫੌਜ ਹੈ, ਖਾਲਸਾ ਪੰਥ ਦੀ ਫੌਜ ਹੈ, ਪੰਜਾਬ ਦੀ ਫੌਜ ਹੈ। ਜੇ ਤੁਹਾਡੀ ਫੌਜ ਹੀ ਨਹੀਂ ਕਮਜ਼ੋਰ ਹੋ ਗਈ ਤੇ ਆਪਣੇ ਆਪ ਹੀ ਦੁਸ਼ਮਣ ਚੜ੍ਹਨਗੇ। ਅੱਜ ਅਮਰੀਕਾ ਨਾਲ ਕੋਈ ਪੰਗਾ ਨਹੀਂ ਲੈਂਦਾ, ਕਿਉਂ? ਉਹਨਾਂ ਦੀ ਫੌਜ ਤਕੜੀ ਹੈ। ਫੌਜ ਨੂੰ ਆਪਣੀ ਤਕੜੀ ਹੋਣੀ ਚਾਹੀਦੀ ਹੈ। ਆਪਣੇ ਬਜ਼ੁਰਗਾਂ ਨੇ ਅਕਾਲੀ ਦਲ ਕਿਉਂ ਬਣਾਇਆ? ਜਿਹੜੇ ਨੌਜਵਾਨ ਬੱਚੇ ਆ, ਉਹਨਾਂ ਨੂੰ ਦੱਸਣਾ ਚਾਹਣਾ, 105 ਸਾਲ ਪਹਿਲੇ ਆਪਣੇ ਗੁਰੂ ਘਰ ਜਿੰਨੇ ਸੀ, ਇੱਥੇ ਮਹੰਤਾਂ ਦਾ ਕਬਜ਼ਾ ਸੀ। ਆ ਮਹੰਤ ਅਜਿਹੇ ਬੇਅਦਬੀਆਂ ਕਰਦੇ ਸੀ, ਅਜਿਹੇ ਗਲਤ ਕੰਮ ਕਰਦੇ ਸੀ, ਜਿਹੜਾ ਮੈਂ ਬਿਆਨ ਨਹੀਂ ਕਰ ਸਕਦਾ। ਉਦੋਂ ਆਪਣੇ ਬਜ਼ੁਰਗ ਇਕੱਠੇ ਹੋਏ, ਇਕੱਠੇ ਹੋ ਕੇ ਕੌਮ ਨੇ ਉਹ ਮਹੰਤ ਭਜਾਏ ਗੁਰੂ ਘਰਾਂ ਚੋਂ। ਉਹਦੇ ਬਾਅਦ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ, ਜਿਹੜੀ ਗੁਰੂ ਘਰਾਂ ਦੀ ਸੇਵਾ ਕਰੂਗੀ। ਜਦੋਂ ਕਮੇਟੀ ਬਣਾ ਲਈ, ਆਪਣੇ ਦੇਖੋ ਬਜ਼ੁਰਗ ਕਿੰਨੇ ਸਿਆਣੇ ਸੀ, ਉਹਨਾਂ ਨੇ ਕਿਹਾ ਕਮੇਟੀ ਬਣਾ ਲਈ, ਆਪਣੇ ਕੋਲੇ ਕੋਈ ਤਾਕਤ ਵੀ ਚਾਹੀਦੀ ਹੈ, ਫੌਜ ਵੀ ਚਾਹੀਦੀ ਹੈ, ਜਿਹੜੇ ਲੜੇ, ਅੱਗੇ ਤੋਂ ਨਾ ਮਹੰਤ ਆ ਜਾਣ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣ ਦੇ ਇੱਕ ਮਹੀਨੇ ਬਾਅਦ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਬਣਾਇਆ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਤੋ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇਖ ਲਓ, ਤੁਹਾਡੀ ਲੜਾਈ, ਗਰੀਬ ਦੀ ਲੜਾਈ, ਕਿਸਾਨ ਦੀ ਲੜਾਈ, ਪੰਥ ਦੀ ਲੜਾਈ, ਪੰਜਾਬ ਦੀ ਲੜਾਈ ਪਿਛਲੇ 100 ਸਾਲ ਤੋਂ ਲੜ ਰਿਹਾ ਹੈ। ਅੱਜ ਗਰੀਬ ਨੂੰ, ਕਿਸਾਨ ਨੂੰ ਜੋ ਸਹੂਲਤਾਂ, ਜੋ ਪੰਜਾਬ ਦੀ ਤਰੱਕੀ ਉਦੋਂ ਹੀ ਹੋਈ ਹੈ ਅਕਾਲੀ ਦਲ ਦੀ ਸਰਕਾਰਾਂ ਦੇ ਦੌਰਾਨ। ਇੱਕ ਵੀ ਨਿਸ਼ਾਨੀ ਤੁਸੀਂ ਕਾਂਗਰਸ ਦੀ ਨਹੀਂ ਦੱਸ ਸਕਦੇ, ਇੱਕ ਵੀ ਨਿਸ਼ਾਨੀ ਪੰਜਾਬ ਪ੍ਰਤੀ। ਨਾ ਝਾੜੂ ਵਾਲੇ ਦਾ ਕੀ ਕਰਨਾ ਸੀ। ਇਸ ਕਰਕੇ ਪੰਜਾਬ ਨੂੰ ਬਚਾ ਲਓ, ਤੁਸੀਂ ਬਚਾ ਸਕਦੇ ਹੋ। ਔਖੇ ਸੌਖੇ ਆਪਾਂ ਇੱਕ ਸਾਲ ਦਾ ਟੱਪ ਜੂਗਾ, ਪਰ ਸ਼ਰਾਰਤਾਂ ਹੋਣਗੀਆਂ, ਤਾਕਤਾਂ ਲੱਗੀਆਂ ਤੁਹਾਡੇ ਵਿੱਚ ਫਿਰ ਤੋਂ ਕਿਸੇ ਘੁਸਪੈਠੀਏ ਨੂੰ ਭੇਜਣ ਦੀ। ਪਰ ਧਿਆਨ ਰੱਖਿਓ, ਐਤਕੀਂ ਗੱਲਾਂ 'ਚ ਨਾ ਆਇਓ, ਆਪਣੀ ਮਾਂ ਪਾਰਟੀ, ਤੁਹਾਡੇ ਬਜ਼ੁਰਗਾਂ ਦੀ ਪਾਰਟੀ ਨੂੰ ਵਾਪਸ ਲੈ ਕੇ ਆਓ, ਤਾਂ ਹੀ ਬਚਾਂਗੇ। ਮੈਂ ਕੰਗ ਪਰਿਵਾਰ ਦਾ ਧੰਨਵਾਦ ਕਰਦਾ ਹਾਂ, ਜਦੋਂ ਵੀ ਕੋਈ ਲੋੜ ਹੋਏ ਦੇਸ਼ ਵਿੱਚ, ਪੰਜਾਬ ਵਿੱਚ, ਹੜ੍ਹ ਪੀੜਤਾਂ ਤੇ ਉਹਨਾਂ ਨੇ 5 ਲੱਖ ਦੀ ਸੇਵਾ ਦਿੱਤੀ ਹੈ। ਮੈਂ ਕੰਗ ਪਰਿਵਾਰ ਦਾ ਧੰਨਵਾਦ ਕਰਦਾ ਹਾਂ, ਬੇਨਤੀ ਵੀ ਕਰਦਾ ਕੰਗ ਪਰਿਵਾਰ ਨੂੰ। ਹੁਣ ਮੈਂ ਇਹਨਾਂ ਡਿਊਟੀ ਲਾਈ ਹੈ ਆਪਣੇ ਰਾਜਨਵੀਰ ਦੀ ਉਹ ਜਿਹੜਾ ਹੈਗਾ ਇੱਥੇ ਬੰਦ ਜਿਹੜਾ ਟੁੱਟਿਆ ਹੈ। ਮੈਂ ਰਾਜ ਪਿੰਡ ਵਾਲੇ ਨੂੰ ਮਿਲਿਆ ਸੀ, ਮੈਂ ਕਿਹਾ ਜਿੰਨੀ ਸੇਵਾ ਦੀ ਲੋੜ ਆ ਅਕਾਲੀ ਦਲ ਕਰੂਗਾ। ਤੁਸੀਂ ਰਾਜਨਵੀਰ ਦੀ ਡਿਊਟੀ ਲਾਈ ਹੈ, ਮੈਂ ਕਿਹਾ ਜਾ ਕੇ ਦੇਖ ਲੈ, ਜਿਸ ਚੀਜ਼ ਦੀ ਲੋੜ ਅਕਾਲੀ ਦਲ ਵੀ ਕਰੂਗਾ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਤੇ ਕੰਗ ਪਰਿਵਾਰ ਨੂੰ ਵੀ ਕਰਦਾ ਬੇਨਤੀ, ਸਾਰੇ ਲੋਕਾਂ ਨੂੰ ਵੀ ਬੇਨਤੀ ਕਰਦਾ, ਆਪਾਂ ਨੂੰ ਆਪਣੀ ਮਦਦ ਕਰਨੀ ਪੈਣੀ ਹੈ, ਸਰਕਾਰਾਂ ਤੇ ਨਾ ਉਡੀਕਿਓ। ਆਹ ਭਗਵੰਤ ਮਾਨ ਨੂੰ ਨਾ ਉਡੀਕਿਓ, ਇਹਨਾਂ ਨੇ ਕੁਝ ਨਹੀਂ ਕਰਨਾ। ਆਪਾਂ ਆਪਣੀ ਲੜਾਈ ਲੜੀਏ, ਆਪਣੇ ਆਪ ਹੀ ਇੰਨੇ ਤਕੜੇ ਹੋ ਜਾਈਏ ਤੇ ਇਹਨਾਂ ਦੀ ਲੋੜ ਨਾ ਪਏ। ਵਾਹਿਗੁਰੂ ਜੀ ਕਾ
ਜ਼ਿਲ੍ਹਾ ਪ੍ਰਧਾਨ ਗੁਰਬਚਨ ਸਿੰਘ ਜੀ ਬੱਬੇ ਵਾਲੀ ਸਾਹਿਬ, ਜ਼ਿਲ੍ਹਾ ਪ੍ਰਧਾਨ ਗੋਰੇਕਪਾਲ ਸਿੰਘ ਮਾਲ, ਹਲਕਾ ਇੰਚਾਰਜ ਕਾਦੀਆਂ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਸਾਰੀ ਸਮੁੱਚੇ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸੁਖਬੀਰ ਬਾਦਲ ਜੀ ਇਲਾਕੇ ਵਿੱਚ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ?
ਸੁਖਬੀਰ ਬਾਦਲ ਦੇ ਆਉਣ ਤੇ ਲੋਕਾਂ ਦੇ ਵਿੱਚ ਵੇਖੋ ਉਤਸ਼ਾਹ ਕਿੰਨਾ ਵਾ। ਜੀ। ਜਿਹਨੂੰ ਡੇਢ ਮਹੀਨਾ ਹੋ ਗਿਆ, ਮਤਲਬ ਦਿਨ ਰਾਤ ਉਹਨੇ ਇੱਕ ਕੀਤਾ ਵਾ। ਆ ਸਾਨੂੰ ਅਜੇ ਕੱਲ੍ਹ ਹੀ ਪਤਾ ਲੱਗਾ ਸੀ। ਲੋਕਾਂ ਦੇ ਮਨ ਵਿੱਚ ਕਿੰਨਾ ਉਤਸ਼ਾਹ ਵਾ ਕਿ ਘੱਟੋ ਘੱਟ ਉਹ ਸਾਡੀ ਗੱਲ ਤਾਂ ਸੁਣਦਾ, ਸਾਡਾ ਦਰਦ ਸੁਣਦਾ ਵਾ। ਤੇ ਇੱਥੇ ਵੀ ਸਾਡੇ ਬੰਨ 200-300 ਕਿੱਲਾ ਜਿਹੜਾ ਰੁੜਿਆ, ਜੀ। ਉਹਦੇ ਬਾਰੇ ਸਰਕਾਰ ਨੂੰ ਵੀ ਨਿਮਰਤਾ ਸਹਿਤ ਬੇਨਤੀ ਕੀਤੀ ਆ ਕਿ ਸਰਕਾਰ ਦਾ ਫਰਜ਼ ਬਣਦਾ ਵਾ ਲੋਕਾਂ ਦੀ ਸਾਰ ਲਵੇ, ਕੋਈ ਵੜਿਆ ਹੀ ਨਹੀਂਗਾ। ਤੋ ਇਸ ਕਰਕੇ ਅੱਜ ਤੁਸੀਂ ਵੇਖਦੇ ਤੁਹਾਡੇ ਸਾਹਮਣੇ ਠਾਠਾਂ ਮਾਰਦਾ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਵਾ। ਪਰ ਸੁਖਬੀਰ ਬਾਦਲ ਨੇ ਅਗਾਂਹ ਵਰਕਰਾਂ ਦੀਆਂ ਡਿਊਟੀਆਂ ਲਾਈਆਂ ਵਾ, ਪਰ ਜਿੱਥੇ ਮੇਰੀ ਲੋੜ ਆ ਮੈਨੂੰ ਦੱਸੋ, ਨਹੀਂ ਤਾਂ ਸਾਰੇ ਵਰਕਰ ਰਲ ਮਿਲ ਕੇ ਤੁਸੀਂ ਜਿੱਥੇ ਵੀ ਕਿਸੇ ਨੂੰ ਲੋੜ ਆ ਉਹ ਪੂਰੀ ਕਰੋ।